ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੇ ਜਿਹੜੀਆਂ ਸੰਗਤਾਂ ਦਰਸ਼ਨ ਨੂੰ ਲੋਚ ਰਹੀਆਂ ਸਨ, ਉਹਨਾਂ ਦੇ ਮਨੋਰਥ ਪੂਰੇ ਕੀਤੇ। ਪ੍ਰਯਾਗ, ਕਾਸ਼ੀ ਸੰਗਤਾਂ ਨੂੰ ਸਤਨਾਮ ਦਾ ਮੰਤਰ ਦੇ ਕੇ ਗੁਰੂ ਜੀ ਗਿਆ ਪਰ ਗਏ। ਇੱਥੇ ਗੁਰੂ ਜੀ ਨੇ ਜਨੇਊ ਪਾਉਣਾ ਤੇ ਪਿੰਡ ਭਰਾਉਣ ਦੀ ਨਿਖੇਧੀ ਕਰਕੇ ਸੱਚਾ ਮਾਰਗ ਭਗਤੀ ਕਰਨੀ ਦੱਸਿਆ। ਇਹਦੇ ਨਾਲ 21 ਕੁਲਾਂ ਦਾ ਉਧਾਰ ਹੁੰਦਾ। ਭੁੱਲਿਆਂ ਨੂੰ ਸੱਚੇ ਮਾਰਗ ਲਾਇਆ। ਬ੍ਰਾਹਮਣਾਂ ਦੇ ਕੱਪੜਿਆਂ ਦੀ ਦੀਨਤਾਈ ਦੇਖ ਕੇ ਗੁਰੂ ਜੀ ਬੇਅੰਤ ਦਾਨ ਦਿੱਤਾ, ਭਾਵ ਆਪਣੇ ਤਨ ਰੱਖ ਕੇ ਲੱਖਾਂ ਰੁਪਈਆਂ ਦਾ ਦਾਨ ਕੀਤਾ। ਇੱਥੇ ਹੀ ਰਾਜਾ ਬਿਸ਼ਨ ਸਿੰਘ ਜੋਧਪੁਰੀਏ ਨੇ ਗੁਰੂ ਜੀ ਦੇ ਚਰਨ ਫੜ ਲਏ, ਸਿੱਖੀ ਗ੍ਰਹਿਣ ਕੀਤੀ ਸੀ। ਇਸ ਪ੍ਰਕਾਰ ਸੱਚੇ ਸਤਿਗੁਰੂ ਆਗਰੇ, ਕਾਸ਼ੀ, ਗਿਆ ਆਦਿਕ ਤੀਰਥਾਂ ਤੇ ਸੰਗਤਾਂ ਦਾ ਉਧਾਰ ਕਰਦੇ ਪਟਨੇ ਸਾਹਿਬ ਆਏ। ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ ਸੀ। ਸ੍ਰੀ ਗੁਰੂ ਜੀ ਨੇ ਪਟਨੇ ਸ਼ਹਿਰ ਵਿੱਚ ਇੱਕ ਇਮਲੀ ਦੇ ਦਰਖਤ ਹੇਠਾਂ ਡੇਰਾ ਲਾਇਆ, ਜੋ ਹੁਣ ਗੁਰੂ ਕਾ ਬਾਗ ਸਦਾਉਂਦਾ। ਸ਼ਹਿਰ ਦੀਆਂ ਸੰਗਤਾਂ ਹੁੰਮ ਹੁਮਾ ਕੇ ਆ ਗਈਆਂ ਔਰ ਬੜੇ ਬੜੇ ਅਮੀਰਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਸਾਡੇ ਘਰ ਨੂੰ ਪਵਿੱਤਰ ਕਰੋ, ਸਾਡੇ ਘਰੇ ਚੱਲ ਕੇ ਚਰਨ ਪਾਓ। ਪਰ ਜੈਤਾ ਸੇਠ ਜੋ ਹਰ ਵੇਲੇ ਆਏ ਸਿੱਖ ਨੂੰ ਪੰਜ ਕਚੌਰੀਆਂ ਅੱਗੇ ਧਰਦਾ ਸੀ, ਗੁਰੂ ਜੀ ਨੂੰ ਆਲਮਗੰਜ ਆਪਣੇ ਘਰ ਲੈ ਗਿਆ। ਜੈਤੇ ਨੇ ਮੁਫਤ ਦੀ ਦੁਕਾਨ ਦਾ ਸੌਦਾ ਲਾਤਾ ਵੀ ਜਿੰਨਾ ਮਰਜ਼ੀ ਸੌਦਾ ਲੈ ਜਾਓ, ਸਾਰਿਆਂ ਨੂੰ ਫ੍ਰੀ ਦਿੱਤਾ ਜਾਏਗਾ। ਜੈਤੇ ਦੇ ਘਰ ਜਗ੍ਹਾ ਥੋੜ੍ਹੀ ਸੀ, ਇਸ ਲਈ ਸਿੱਖ ਨੇ ਵੱਡੀ ਹਵੇਲੀ ਗੰਗਾ ਕਿਨਾਰੇ ਗੁਰੂ ਜੀ ਦੇ ਅਰਪਣ ਕਰਤੀ। ਰੋਜ਼ ਦੋ ਵਾਰ ਦੀਵਾਨ ਲੱਗੇ, ਸੰਗਤਾਂ ਹੁੰਮ ਹੁਮਾ ਕੇ ਆਉਣ। ਗੁਰੂ ਜੀ ਨੇ ਸਾਰਿਆਂ ਨੂੰ ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਦੇ ਕੇ ਸੱਚੇ ਮਾਰਗ ਤੇ ਲਾਇਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਗੁਰੂ। ਤੇ ਮਹਾਰਾਜ ਜੀ ਨੇ ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਦੇ ਕੇ ਸਾਰੀਆਂ ਸੰਗਤਾਂ ਨੂੰ ਸੱਚੇ ਮਾਰਗ ਤੇ ਲਾਇਆ। ਗੁਰੂ ਜੀ ਦਾ ਪਟਨੇ ਆਗਮਨ ਸੁਣ ਕੇ ਰਾਜਾ ਬਿਸ਼ਨ ਸਿੰਘ ਮਾਧੋਪੁਰੀਆ ਚਰਨੀਂ ਪੈ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਔਰੰਗਜ਼ੇਬ ਬਾਦਸ਼ਾਹ ਮੈਨੂੰ ਅਸਾਮ ਫਤਿਹ ਕਰਨ ਲਈ ਭੇਜਿਆ, ਅੱਗੇ ਕਈ ਉਧਰ ਮਰ ਗਏ ਨੇ, ਕਿਉਂਕਿ ਜਾਦੂ ਦਾ ਉੱਥੇ ਜ਼ੋਰ ਬੜਾ। ਆਪ ਗੁਰੂ ਨਾਨਕ ਜੀ ਦਾ ਰੂਪ ਜਿਸ ਤਰ੍ਹਾਂ ਹੋ ਸਕੇ ਆਪ ਮੇਰੇ ਨਾਲ ਚੱਲੋ, ਕਿਉਂਕਿ ਗੁਰੂ ਜੀ ਨੇ ਅੱਗੇ ਉਧਰ ਦੀ ਸੰਗਤ ਨੂੰ ਤਾਰਿਆ ਸੀ, ਇੱਕ ਦਿਨ ਉਹਨਾਂ ਦਾ ਸੁਧਾਰ ਹੋ ਜਾਊਗਾ ਤੇ ਦੂਜਾ ਮੇਰੇ ਤੇ ਉਪਕਾਰ ਹੋ ਜਾਏਗਾ। ਆਪ ਨਾ ਜਾਓਗੇ ਤਾਂ ਮੇਰੇ ਪ੍ਰਾਣ ਉਧਰ ਉੱਥੇ ਹੀ ਰਹਿ ਜਾਣਗੇ, ਕਿਉਂਕਿ ਬਾਦਸ਼ਾਹ ਔਰੰਗਜ਼ੇਬ ਨੇ ਮੈਨੂੰ ਮੁਕਾਉਣ ਵਾਸਤੇ ਇਹ ਤਰੀਕਾ ਕੀਤਾ।
ਜਿਸ ਤਰ੍ਹਾਂ ਹੋ ਸਕੇ ਆਪ ਕਿਰਪਾ ਕਰੋ। ਸੋ ਗੁਰੂ ਮਹਾਰਾਜ ਜੀ ਨੇ ਅਦਰ ਕੇ ਨਾਮ ਅਰੋੜੇ ਸਿੱਖ ਨੂੰ ਭਗਤੀ ਭਾਵ ਵਿੱਚ ਦੇਖ ਕੇ ਸਾਲਸ ਰਾਏ ਜੌਹਰੀ ਦੀ ਧਰਮਸ਼ਾਲਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਅਰੋੜੇ ਸਿੱਖ ਨੂੰ ਉਪਦੇਸ਼ ਦਿੱਤਾ ਸੀ, ਸੌਂਪ ਕੇ ਆਪ ਗੁਰੂ ਤੇਗ ਬਹਾਦਰ ਜੀ ਰਾਜੇ ਬਿਸ਼ਨ ਸਿੰਘ ਨਾਲ ਚਲੇ ਗਏ। ਤੇ ਗੁਰੂ ਸਾਹਿਬ ਜੀ ਰਸਤੇ ਵਿੱਚ ਸੰਗਤਾਂ ਨੂੰ ਤਾਰਦੇ ਜਾਂਦੇ, ਕਿਉਂਕਿ ਇਸ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬੜੀ ਸਿੱਖੀ ਸੇਵਕੀ ਸੀ। ਪਿੰਡ ਪਿੰਡ ਸੱਤ ਧਰਮ ਦਾ ਉਪਦੇਸ਼ ਦੇ ਕੇ ਢਾਕੇ ਸ਼ਹਿਰ ਪਹੁੰਚੇ। ਇੱਥੇ ਬਲਾਕੀ ਦਾਸ ਸਿੱਖ ਨੇ ਗੁਰੂ ਜੀ ਵਾਸਤੇ ਪਲੰਘ ਵਿਛਾ ਛੱਡਿਆ ਸੀ ਔਰ ਰੋਜ਼ ਉਹਦਾ ਦਰਸ਼ਨ ਕਰਦਾ ਸੀ। ਨਾਲੇ ਆਂਹਦਾ ਸੀ, ਕਦੀ ਤਾਂ ਉਹ ਆਉਣਗੇ, ਕਦੀ ਤਾਂ ਆ ਕੇ ਦਰਸ਼ਨ ਦੇਣਗੇ। ਸੋ ਗੁਰੂ ਮਹਾਰਾਜ ਜੀ ਉਹਦੇ ਘਰ ਚਲੇ ਗਏ। ਅੱਗੇ ਉਹ ਘਰ ਨਹੀਂ ਸੀ, ਉਹਦੀ ਮਾਈ ਗੁਰੂ ਜੀ ਨੂੰ ਦੇਖਦਿਆਂ ਹੀ ਚਰਨਾਂ ਤੇ ਲਿਪਟ ਗਈ। ਗੁਰੂ ਜੀ ਦੇ ਚਰਨ ਚੁੰਮ ਕੇ ਸਾਥੀਆਂ ਨੂੰ ਤਾਰਾ ਦਿੱਤਾ। ਮਾਈ ਨੇ ਜੋ ਪੁਸ਼ਾਕ ਆਪਣੇ ਹੱਥੀਂ ਤਿਆਰ ਕੀਤੀ ਸੀ, ਮਹਾਰਾਜ ਜੀ ਨੂੰ ਅਰਪਣ ਕੀਤੀ। ਸਾਰਿਆਂ ਨੂੰ ਦੁੱਧ ਮਿਸ਼ਰੀ ਛਕਾਇਆ। ਢਾਕੇ ਦੀ ਸੰਗਤ ਹੁੰਮ ਹੁਮਾ ਕੇ ਆ ਗਈ ਔਰ ਵੱਡੇ ਖੁੱਲ੍ਹੇ ਮਕਾਨ ਵਿੱਚ ਗੁਰੂ ਜੀ ਨੂੰ ਉਤਾਰਿਆ। ਰਾਤ ਨੂੰ ਸਾਰੇ ਸਿੱਖਾਂ ਨੇ ਮਿਲ ਕੇ ਸ਼ਬਦ ਬਾਣੀ ਪੜ੍ਹ ਕੇ ਗੁਰੂ ਜੀ ਦੀ ਆਰਤੀ ਉਤਾਰੀ, ਫੁੱਲਾਂ ਦੀ ਵਰਖਾ ਕੀਤੀ। ਬਲਾਕੀ ਦਾਸ ਆ ਕੇ ਗੁਰੂ ਜੀ ਦੇ ਚਰਨਾਂ ਤੇ ਢੱਠਾ। ਇਸ ਜਗ੍ਹਾ ਪਰ ਹੁਣ ਗੁਰਦੁਆਰਾ ਹੈ। ਸਤਸੰਗ ਕਥਾ ਕੀਰਤਨ ਰੋਜ਼ ਹੁੰਦਾ। ਢਾਕੇ ਤੋਂ ਚੱਲ ਕੇ ਗੁਰੂ ਜੀ ਮਥੁਰਾ ਪਰ ਗਏ। ਇੱਥੇ ਅਲਮਸਤ ਸੰਤ ਦਾ ਚੇਲਾ ਨਾਥ ਸ਼ਾਹ ਰਹਿੰਦਾ ਸੀ, ਉਹਨੇ ਬੜੀ ਸੇਵਾ ਕੀਤੀ। ਗੁਰੂ ਜੀ ਦਾ ਤੰਬੂ ਕਨਾਤਾਂ ਲਗਾ ਕੇ ਤੇ ਰਾਜੇ ਤੋਂ ਵੱਖਰਾ ਡੇਰਾ ਕਰਾਇਆ ਸੀ, ਕਿਉਂਕਿ ਬਾਦਸ਼ਾਹੀ ਲਸ਼ਕਰ ਤੋਂ ਵੀ ਵੱਡਾ ਗੁਰੂ ਦਰਬਾਰ, ਉਹਦੇ ਅੱਗੇ ਭੀੜ ਰਹਿੰਦੀ ਸੀ ਇੱਥੇ, ਕਿਉਂਕਿ ਬਾਦਸ਼ਾਹੀ ਲਸ਼ਕਰ ਤੋਂ ਵੀ ਗੁਰੂ ਦਰਬਾਰ ਵੱਡਾ ਤੇ ਭੀੜ ਸਦਾ ਇੱਥੇ ਰਹਿੰਦੀ। ਇੱਥੇ ਸੰਗਤਾਂ ਨੇ ਚਰਨੀਂ ਪੈ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਇੱਥੇ ਹੀ ਰਹੋ। ਗੁਰੂ ਜੀ ਨੇ ਪੰਜ ਗ੍ਰੰਥੀ ਪੋਥੀ ਦੇ ਕੇ ਬਚਨ ਕੀਤਾ, ਇਹਨੂੰ ਪੜ੍ਹ ਕੇ ਵਿਚਾਰ ਕੇ ਅਮਲ ਕਰੋ ਤੇ ਸਾਡਾ ਦਰਸ਼ਨ ਹੋ ਜਾਏਗਾ। ਹੁਣ ਗੁਰੂ ਸਾਹਿਬ ਜੀ ਗੰਗਾ ਮਾਟੀ ਨਗਰ ਗਏ, ਜਿੱਥੇ ਰਾਜਾ ਮਾਨ ਸਿੰਘ ਗੁਜ਼ਰਿਆ ਸੀ। ਪਹੁੰਚੇ ਦਰਿਆ ਬ੍ਰਹਮਪੁੱਤਰ ਦੇ ਕਿਨਾਰੇ, ਵੱਡੀ ਉੱਚੀ ਜਗ੍ਹਾ ਪਰ ਮਹਾਰਾਜ ਜੀ ਨੇ ਆਪਣਾ ਡੇਰਾ ਕੀਤਾ। ਰਾਜੇ ਬਿਸ਼ਨ ਸਿੰਘ ਨੇ ਆਪਣੀ ਜਿੱਤ ਵਾਸਤੇ ਬੇਨਤੀ ਕੀਤੀ। ਗੁਰੂ ਜੀ ਆਖਿਆ, ਧੀਰਜ ਰੱਖੋ, ਸਤਿਗੁਰੂ ਸਦਾ ਭਲੀ ਕਰਨਗੇ। ਤੇ ਉਧਰੋਂ ਸਾਮਪਤੀ ਮਹਾਰਾਜ ਪਰਨਪਾਲ ਨੇ ਸ਼ਾਹੀ ਲਸ਼ਕਰ ਆਇਆ ਸੁਣ ਕੇ ਆਪਣੀ ਫੌਜ ਨੂੰ ਤਿਆਰ ਕਰਕੇ ਦਰਿਆ ਕਿਨਾਰੇ ਖੜਾ ਕਰਤਾ। ਆਪ ਹੋਮ ਜੱਗ ਬਲੀਦਾਨ ਕਰਕੇ ਸਿੱਧੀਆਂ ਕਰਕੇ ਦਰਿਆ ਨੂੰ ਉਲਟਾਉਣਾ ਚਾਹਿਆ। ਗੁਰੂ ਜੀ ਨੇ ਰਾਜੇ ਬਿਸ਼ਨ ਸਿੰਘ ਨੂੰ ਇਹ ਕਹਿ ਕੇ ਭੇਜਿਆ ਵੀ ਆਪਣਾ ਲਸ਼ਕਰ 3 ਕੋਹ ਪਿੱਛੇ ਪਹਾੜੀ ਉੱਪਰ ਉਤਾਰੇ, ਪਰ ਮੁਸਲਮਾਨਾਂ ਦੀ 12,000 ਫੌਜ ਜਿਹੜੀ ਨਾਲ ਸੀ, ਉਹਨਾਂ ਨੇ ਯਕੀਨ ਨਾ ਕੀਤਾ, ਉਸੇ ਥਾਂ ਹੀ ਰਹੀ। ਇਸ ਤਰ੍ਹਾਂ ਮਹਾਰਾਜ ਜੀ ਅੱਧੀ ਰਾਤ ਨੂੰ ਜਦੋਂ ਸਾਮਪਤੀ ਨੇ ਦਰਿਆ ਉਲਟਾਇਆ, ਸ਼ਾਹੀ ਫੌਜ ਬਹੁਤ ਰੁੜ ਗਈ, ਸ਼ਾਹੀ ਸਮਾਨ ਘੋੜੇ ਵੀ ਰੁੜ ਗਏ, ਬੁਰਾ ਹਾਲ ਹੋਇਆ। ਜਾਦੂ ਦਾ ਕਰਤੱਵ ਸਮਝੋ, ਪਰ ਅਸਾਮਪਤੀ ਨੇ ਬੁਰਾ ਹਾਲ ਕੀਤਾ। ਭਾਵੇਂ ਉਹਨਾਂ ਸਾਡੀ ਖਾੜੀ ਵਿੱਚ ਪਾ ਕੇ ਦਰਿਆ ਸੁੱਟਿਆ ਸੀ, ਉਹਨਾਂ ਦੇ ਮੂੰਹ ਪੀਲੇ ਹੋ ਗਏ, ਪਰ ਉਹਨਾਂ ਨੂੰ ਕੱਢਣਾ ਚਾਹਿਆ, ਪਰ ਰਾਜੇ ਬਿਸ਼ਨ ਸਿੰਘ ਨੇ ਕਿਸੇ ਨੂੰ ਭੱਜਣ ਨਾ ਦਿੱਤਾ। ਆਖਿਆ, ਛਤਰੀ ਰਾਜਪੂਤਾਂ ਦਾ ਧਰਮ ਨਹੀਂ ਜੋ ਪਿੱਛੇ ਹਟੀਏ, ਪਰ ਇਹ ਨੁਕਸਾਨ ਤਾਂ ਤੁਸਾਂ ਜਾਣ ਬੁੱਝ ਕੇ ਮੂਰਖਪਣੇ ਵਿੱਚ ਕੀਤਾ। ਇਸ ਤਰ੍ਹਾਂ ਮਹਾਰਾਜ ਜੀ ਦਾ ਹੁਕਮ ਨਾ ਮੰਨ ਕੇ ਉਹਨਾਂ ਨੇ ਆਪਣਾ ਬੜਾ ਨੁਕਸਾਨ ਕਰਾਇਆ। ਤੇ ਮਹਾਰਾਜ ਜੀ ਉੱਥੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ। ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ ਮਨੋਕਾਮਨਾ ਪੂਰੀਆਂ ਕਰਦੀਆਂ, ਆਪਣੇ ਜੀਵਨ ਨੂੰ ਸਫਲਾ ਕਰਦੀਆਂ ਜੀ।